ਨਾ ਹਜ਼ੂਰ ਸਮਰੱਥ ਨੇ, ਉਹ ਸਭ ਕੁਝ ਕਹਿ ਰਹੇ ਆ ਵੀ ਆਹ ਕੁਝ ਹੋਣ ਵਾਲਾ ਹੈ। ਲਾਲੋ ਦੇ ਘਰ ਮਹਾਰਾਜ ਟਿਕਦੇ ਆ। ਜਿਹੜਾ ਗੁਰਦੁਆਰਾ ਰੋੜੀ ਸਾਹਿਬ ਹੈ ਨਾ, ਭਾਈ ਮਰਦਾਨਾ ਚਲਾ ਜਾਂਦਾ ਇੱਥੋਂ ਤਲਵੰਡੀ, ਮਹਾਰਾਜ ਜੀ ਇੱਥੇ ਰੁਕ ਜਾਂਦੇ, ਟਿਕ ਜਾਂਦੇ ਆ, ਮਰਦਾਨਾ ਜੀ ਚਲੇ ਜਾਂਦੇ ਨੇ ਤਲਵੰਡੀ ਘਰ ਮਿਲਣ ਵਾਸਤੇ। ਇੱਥੇ ਫਿਰ ਸਤਿਗੁਰੂ ਜਿੱਥੇ ਰੋੜੀ ਸਾਹਿਬ ਕਹੇ, ਇੱਥੇ ਸਾਰਾ ਦਿਨ ਇਬਾਦਤ ਬੰਦਗੀ ਕਰਨੀ ਤੇ ਸੰਧਿਆ ਨੂੰ ਲਾਲੋ ਦੀ ਕੁੱਲੀ ਵੀ ਜਾ ਬੈਠਣਾ। ਉਹਦੀ ਕੁੱਲੀ ਦੇ ਵਿੱਚ ਸ਼ਾਮ ਨੂੰ ਫਿਰ ਕੀਰਤਨ, ਪਾਠ, ਭਜਨ ਜੋ ਸਤਿਗੁਰੂ ਉੱਥੇ ਬਖਸ਼ਿਸ਼ ਕਰਦੇ ਆ। ਉੱਥੇ ਫਿਰ ਲਾਲੋ ਦੇ ਘਰ ਬੈਠਿਆਂ ਹਜ਼ੂਰ ਨੇ ਕਿਹਾ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਸ ਗੱਲ ਨੂੰ ਫਿਰ ਧਿਆਨ ਨਾਲ, ਇਹ ਨਹੀਂ ਕਹਿ ਰਿਹਾ ਮੈਂ ਦੇਖ ਕੇ ਆਇਆ ਕੁਝ ਹੋਣ ਵਾਲਾ, ਇਹ ਨਹੀਂ ਕਿਹਾ ਵੀ ਮੈਂ ਆਹ ਕੋਈ ਦੇਖਿਆ। ਹਜ਼ੂਰ ਕਹਿੰਦੇ ਨੇ ਮੈਨੂੰ ਖਸਮ ਨੇ ਇਹ ਸੰਦੇਸ਼।